ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟਲਾ ਸਰ ਸਿੰਘ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ, ਨਜ਼ਦੀਕ ਇਹਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਤੇ ਬਾਈ ਯੋਧੇ ਉਹਨਾਂ ਕੋਲ ਆ ਚੁੱਕੇ ਜੀ। ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਨੂੰ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਜੇ? ਹੋਰ ਸੁਣਾਓ, ਠੀਕ ਠਾਕ ਜੇ?
ਮੇਰਾ ਮੇਰਾ ਬਾਈ ਜੀ ਮੇਰਾ।
ਹੋਰ ਵਧੀਆ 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 ਸੰਦੀਪ ਵੀਰ, ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਹੋਰ ਸੁਣਾਓ ਜੀ? ਚਲੋ ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਪੰਦਰਾਂ ਵੀਹਾਂ ਮਿੰਟਾਂ 'ਚ ਤੁਹਾਨੂੰ ਪਤਾ ਮਾਲ ਵਿਕ ਜਾਂਦਾ ਤੁਹਾਡੇ ਹੈਂ, ਸੁਥਰਾ ਪਾਈ ਦਾ।
ਦੇਖੋ ਮਾਲ ਸੁਥਰਾ ਹੁੰਦਾ। ਹਾਂਜੀ।
ਤੇ ਤੁਹਾਨੂੰ ਪਤਾ ਹੀ ਆ, ਵੇਖੋ ਥਣ ਭਾਂਡੇ ਵਾਲੀ ਮੈਂ ਪਾਈ ਦੀ, ਜਿੱਦਾਂ ਦੀ ਵੀ ਸਾਫ਼ ਪਾਉਣੀ ਆ ਜਿਹੜੀ ਪਾਉਣੀ ਆ।
ਨਹੀਂ ਨਹੀਂ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ, ਆਪਣੇ ਕੋਲ ਵੀਰ ਜੀ ਅੱਜ ਪੰਜ ਨਗ ਜੇ।
ਕਿੰਨੇ ਬਾਈ ਜੀ ਅੱਜ ਫਿਰ? ਆ ਜਾਓ ਫਿਰ ਲੋਹੀ ਵਾਲੇ ਪਾਸੇ ਆ ਜਾਓ।
ਹਾਂਜੀ, ਇਹ ਸੂਈ ਜੇ, ਬੱਚਾ ਮਰ ਗਿਆ ਜੇ ਵੀਰ ਜੀ।
ਸੂਈ ਹੈ ਜੀ ਇਹ? ਅੱਛਾ, ਬੱਚਾ ਮਰ ਚੁੱਕਿਆ।
ਹਾਂਜੀ ਹਾਂਜੀ ਵੀਰ ਜੀ, ਦਸ ਲੀਟਰ ਠੰਡਾ ਕਰਕੇ ਜਿਹੜਾ ਮਰਜ਼ੀ ਖੜੇ, ਪਹਿਲਾ ਸੂਆ ਜੇ।
ਦੁੱਧ ਕਿੰਨਾ ਜੀ? ਠੀਕ ਆ,
ਦੋ ਕਿਲੋਮੀਟਰ ਤੇ ਇੱਥੇ ਮੇਰੇ ਪਿੰਡ ਦੇ ਲਾਗੋਂ ਮੈਂ ਮੈਂ ਲਈ ਆ।
ਠੀਕ ਆ।
ਇੱਕ ਰੁਪਈਏ ਦਾ ਝੂਠ ਨਹੀਂ ਨਿਕਲੂਗਾ, ਜਾ ਕੇ ਤਸੱਲੀ ਕਰਕੇ ਪੁੱਛ ਕੇ ਫਿਰ ਆਣ ਕੇ ਮੈਂ ਖੜੇ ਕੋਈ।
ਆ ਜਾਓ ਫਿਰ ਕਰਾਂ।
ਹਾਂਜੀ ਹਾਂਜੀ, ਪਹਿਲਾ ਸੂਆ, ਹਰਿਆਣਾ ਹਰਿਆਣਾ ਕਰਦੀ ਜੇ।
ਲਓ ਜੀ ਵੇਖੋ ਲੋਹੀ ਝੋਟੀ ਤੇ ਪਹਿਲਾ ਸੂਆ ਤੇ ਵੱਡੀ ਝੋਟੀ ਹੈ, ਪਿਓਰ ਲੋਹੀ। ਆ ਵੇਖੋ, ਵਾਕਿਆ ਵਾਕਈ ਗੱਲ ਸਹੀ ਹੈ ਜੀ,
ਖਾਣ ਵੇਖੋ ਐ ਦਮੂਸੇ ਗੰਨੇ ਵਰਗਾ ਹੈ ਕਿ ਨਹੀਂ?
ਬਾਕੀ ਗੱਲ ਸਹੀ ਸਹੀ ਗੱਲ ਹੈ ਜੀ।
ਹੈਂ, ਆਹ ਚੀਜ਼ਾਂ ਨਹੀਂ ਲੱਭਦੀਆਂ, ਜਿੱਦਾਂ ਮਰਜ਼ੀ ਲੱਭਣ ਚੱਲੀਏ।
ਆ ਆ ਵੇਖੋ ਜੀ। ਨਹੀਂ ਨਹੀਂ ਲੱਗਦੇ ਬਾਈ ਜੀ, ਨਹੀਂ ਲੱਗੇ। ਬੜੀ ਸੋਹਣੀ ਝੋਟੀ ਆ ਤੇ ਨਸਲ ਆ ਪੂਰੀ ਝੋਟੀ ਦੇ।
ਹਾਂਜੀ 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 ਨਾ ਸਾਡੇ ਘਰ ਪਹਾੜੇ ਤੇ ਮਿਲਣੀ, ਦੋਵੇਂ ਟਾਈਮ ਕੋ ਆਵੇ ਚੋ ਕੇ ਫਿਰ ਗਾਂਹ ਜਾ ਕੇ ਦਿਹਾੜੀ ਦੋ ਦਿਨ ਟੀਕਾ ਲਵਾ ਲੇ, ਕੋਈ ਕਹਿ ਨਹੀਂ ਸਕਦੇ।
ਤੇ ਟੀਕਾ ਟੂਕਾ ਨੀ ਲੈਂਦੇ ਜੀ? ਟੀਕਾ ਗਾਂ ਲੈ ਸਕਦੀ ਹੈ ਨਾ, ਲੈ ਸਕਦੇ, ਬਿਲਕੁਲ ਸਹੀ ਗੱਲ। ਸੱਚ ਆਪਾਂ ਦੱਸ ਦਈਏ ਕਿ ਗਾਂ ਟੀਕਾ ਲੈ ਲੈ ਸਕਦੀ ਹੈ ਜੀ।
ਹਾਂਜੀ ਹਾਂਜੀ
ਤੇ ਪਰ ਵੇਖ ਲਓ, ਹਾਂ ਚੰਗੀ ਚੰਗੀ ਹੈ ਜੀ।
ਹਾਂਜੀ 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 ਨਾੜਾਂ ਵੇਖੋ ਕਿੱਦਾਂ ਕੱਲੀ ਕੱਲੀ ਤੁਰੀ। ਹਾਂਜੀ,
ਹਾਂਜੀ ਬਾਈ ਜੀ ਫਿਰ।
ਵੇਖ ਲਓ ਸੰਦੀਪ ਜੀ, ਏਦਾਂ ਦੀ ਕੱਟੀ ਤੇ ਕੋਈ ਡੇਢ ਦੀ ਵੇਚਣ ਡਿਆ, ਪਰ ਆਪਾਂ ਡੇਢ ਦੀ ਨਹੀਂ ਕੋਈ ਵੇਚਣੀ।
ਹਾਂਜੀ
ਆਪਾਂ ਤੇ ਉਹ ਕੰਮ ਕਰਨਾ ਵੀ ਜਿਹੜਾ ਵੀਹਾਂ ਕੁ ਮਿੰਟਾਂ 'ਚ ਮਾਲ ਵਿਕ ਜੇ, ਉਹ ਗਿਆ ਤੇ ਉਹ ਗਿਆ।
ਠੀਕ ਆ, ਕਰ ਦੋ ਫਿਰ, ਦੱਸੋ।
ਹਾਂਜੀ, ਵੇਚਣ ਨੂੰ ਸੰਦੀਪ ਵੀਰ ਅੱਸੀ ਹਜ਼ਾਰ ਵੀ ਵੱਟ ਲਈਦਾ,
ਹਾਂ
ਪਝੱਤਰ ਦੀ ਦੇ ਦਈਏ।
ਵੇਖ ਰੇਟ ਤਾਂ ਹੁਣ ਤੁਹਾਡਾ ਸਹੀ ਹੈ ਜੀ ਹੁਣ।
ਬਿਲਕੁਲ ਸਹੀ ਤੁਹਾਨੂੰ ਪਾਇਆ ਜਾਂ ਸੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ ਏ।
ਹਾਂ ਬਾਪੀ ਆਪ ਲੋ ਵੇਖੋ ਕਰ ਆ ਬਾ ਠੀਕ ਹੈ, ਜਾਣ ਦੋ।
ਆਹ ਆਹ
ਵੇਖੋ ਰੇਟ ਸੱਤਰ ਹਜ਼ਾਰ ਰੁਪਿਆ, ਪਰ ਪਹਿਲੇ ਉੱਡਣੀ ਹੈ ਝੋਟੀ, ਨਸਲਾ ਪੂਰੀ।
ਹੂੰ ਹੂੰ ਚੱਲ ਇਹ ਗੱਬਣ ਜੇ ਮੈਂ।
ਆ ਜਾਓ ਕਰ ਦੋ ਨੰਬਰ ਤੇ ਆ ਜਾਓ ਜੀ। ਆਹਾ ਬਾਈ ਜੀ। ਅੱਛਾ ਗੱਬਣ ਆ।
ਹਾਂਜੀ ਹਾਂਜੀ, ਪਰਾਂ ਕੱਢ ਇਹਨੂੰ ਓਏ।
ਲੋ ਜੀ ਤੋਰੋ ਕਰਾਂ ਜੀ, ਤੋਰੋ ਵੀਰ ਜੀ ਕਰਾਂ ਇਹਨੂੰ ਵੀ। ਤੇ ਵੇਖੋ ਅੱਜ ਬਾਈ ਜੀ ਉਹਦਾ ਰੇਟ ਵੇਖੋ ਤੇ ਕਿੰਨਾ ਦੁੱਧ ਕਰੂ ਬਾਈ ਜੀ ਇਹ?
ਇਹ ਵੀਰ ਜੀ ਤੇਰਾਂ ਵੀ ਕਰ ਸਕਦੀ, ਚੌਦਾਂ ਵੀ ਕਰ ਸਕਦੀ ਆ।
ਬਿਲਕੁਲ।
ਐਵੇਂ ਕਹਿ ਦਈਏ ਵੀਹ ਕਿਲੋ, ਵੀਹ ਕਿਲੋ ਤੇ ਕੋਈ ਜਾ ਕੇ ਸੇਵਾ ਕਰ ਲੂਗਾ ਤੇ ਕਰ ਲੇ।
ਨਾ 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 ਆ ਦੇਖ ਦੇਖ ਲਓ ਜੀ ਕਰਾਂ ਦੀ, ਪਰ ਥਣ ਲੇਵਾ ਕਾਰੀਆਂ ਬਾਤਾਂ, ਚੰਗਾ ਭਾਂਡਾ ਲੱਗਾ ਜੀ।
ਬਾਕੀ ਥਣ ਭਾਂਡੇ ਦੀ ਵੇਖ ਲਓ, ਅਜੇ ਸੂਣ ਦਾ ਚਿੱਤ ਚੇਤਾ ਨਹੀਂ ਜੇ ਕੋਈ। ਹਾਂਜੀ
ਹਾਂ ਠੀਕ ਆ ਬਾਈ ਜੀ, ਠੀਕ ਆ। ਨਾਲੇ ਲੋਕਲ ਮਾਲ ਆ ਸਾਰਾ ਇਹ।
ਸਿੰਘ ਵੀ ਹਾਂਜੀ ਹਾਂਜੀ, ਬੂਥੀ ਬਾਥੀ ਇੱਕ ਸੂਆ ਤੀਜਾ ਜੇ ਗਰੰਟੀ ਨਾਲ।
ਹਾਂ ਦਿਖਾਓ ਜੀ ਤੀਜਾ। ਹਾਂ ਚਲੋ ਚਲੋ।
ਹਾਂਜੀ, ਲੋਕਲ ਆ ਜੀ, ਇਹਨਾਂ ਦੇ ਤੁਰੇ ਹਾਂ ਸੰਦੀਪ ਵੀਰ।
ਹਾਂ ਬਿਲਕੁਲ ਬਾਈ ਜੀ, ਬਿਲਕੁਲ, ਇੱਥੋਂ ਇੱਥੋਂ ਹੀ ਤੁਰੇ ਆ।
ਆਹ ਐਵੇਂ ਕਹਿ ਦਈਏ ਅੱਜ ਅਸੀਂ ਵੀ ਜੰਮਦੇ ਮਾਲਵੇ ਜਾਣ ਡੈ ਪਏ ਹਾਂ, ਜਾਂਦੀ ਜਾਈਦਾ ਥੱਲੇ ਉੱਠੇ ਜੇ।
ਚਲੋ ਜੇ ਹਰਿਆਣੇ ਜਾਵਾਂਗੇ ਬਾਈ ਜੀ, ਥੱਲੋਂ ਉੱਠੇ ਆ ਕਿ ਨਹੀਂ?
ਇਹ ਤੇ ਪਰੀਆਂ ਸੰਦੀਪ ਵੀਰ, ਜਿਹੜਾ ਇਹਨਾਂ ਦੀ ਸੇਵਾ ਕਰਦਾ ਉਹ ਤਾਰ ਦਿੰਦੀਆਂ ਆ।
ਹਾਂਜੀ ਹਾਂਜੀ, ਭਰੀਆਂ ਭਰੀਆਂ ਬਾਈ ਜੀ, ਭਰੀਆਂ। ਤਾਰਦੀਆਂ ਜੀ ਬਾਈ ਜੀ, ਕਿਉਂ ਨਹੀਂ ਤਾਰਦੀਆਂ ਜੀ?
ਦੋ ਕਹਿਣ ਦੁੱਧ ਦੇ ਚੋਲੇ ਆ, ਸੌਣ ਲੱਗੇ ਆ, ਸਵੇਰੇ ਫੇਰ ਸੁੱਚੇ ਮੂੰਹ ਉੱਠਣ ਲੱਗਿਆ ਦੇ ਦੇਣਾ।
ਹਾਂਜੀ
ਇੰਨੀ ਕਮਾਈ ਭਾਵੇਂ ਪੰਜਾਹ ਕਿੱਲਿਆਂ ਵਾਲਾ ਹੋਵੇ ਉਹਨੂੰ ਨਹੀਂ ਹੋਣੀ।
ਬਿਲਕੁਲ, ਨਹੀਂ ਹੋਣੀ, ਨਹੀਂ ਹੋਣੀ, ਬਿਲਕੁਲ ਸਹੀ ਗੱਲ ਤੁਹਾਡੀ।
ਕਹਿਣ ਨੂੰ ਕਹੀ ਜਾਈਦਾ ਇਹਨਾਂ ਸਿਰਫ ਇਹੋ ਵੀ ਅੱਜ ਕੱਲ੍ਹ ਜਵਾਕ ਸਾਂਭਦੇ ਨਹੀਂਗੇ।
ਸ਼ਾਮ ਦੇ ਨਹੀਂਗੇ ਬਸ।
ਆਹ ਇਹ ਤੇ ਆਪਣੀ ਖੇਚਲ ਕਰਨੀ ਪਊ।
ਚਲੋ ਬੋਲੋ ਬਾਈ ਜੀ।
ਕਿੰਨੇ ਦੀ ਦੇ ਦਈਏ ਸੰਦੀਪ ਵੀਰ?
ਬਸ ਜੈ ਜੀ, ਜੈ ਜੀ। ਫਿਰ ਜੋਰਾ ਸਿੰਘ ਜੀ, ਏਡੀ ਝੋਟੀ ਦਾ।
ਨਹੀਂ ਤੇ ਬਾਜ਼ਾਰ ਦੇ ਹਿਸਾਬ ਨਾਲ ਤੇ ਇੱਕ ਪੰਦਰਾਂ ਦੀ ਦਸ ਦੀ ਆ।
ਹਾਂ
ਹਾਂ ਨਾ ਪਚਾਸੀ ਹਜ਼ਾਰ ਰੁਪਏ ਦਾਂਗੇ, ਛੋੜ ਕਰਾਂਗੇ ਸੌ ਦੋ ਸੌ ਰੁਪਈਆ।
ਬਸ ਛੋੜ ਹੀ ਕਰਦੇ ਕਰੇ, ਪੱਕੇ ਰੇਟ ਹੀ ਅੱਜ।
ਆਹ ਆਹ
ਬਸ ਵੇਖੀ ਚਲੋ, ਹੁਣ ਲੇਵੇ ਵੇਖੋ ਆ ਵੀ।
ਪਰ ਰੇਟ ਇਹੋ ਜਿਹੇ ਪਾਉਣੇ ਵੀ ਆਖੂਗਾ ਵੀ ਠੀਕ ਕਿਸੇ ਨੇ। ਅੱਗੇ ਵੀ ਲੋਕੀ ਮੈਨੂੰ ਜਿਹੜੇ ਫੋਨ ਕਰਕੇ ਵੀਰ ਆਖ ਦਿੰਦੇ, ਆਂਦੇ ਰੇਟ ਤੇਰੇ ਬਿਲਕੁਲ ਜੈਨੂਅਨ ਹੁੰਦੇ।
ਹਾਂਜੀ ਹਾਂਜੀ, ਲਓ ਇਹ ਵੀ ਦੇਖੋ, ਇਹ ਵੀ ਕੱਪਣੀ ਆ, ਪਰ ਮੈਂ ਬੜੀ ਚੰਗੀ ਆ।
ਹਾਂਜੀ, ਆਹ ਦੂਜਾ ਸੂਆ ਜੇ, ਗੱਬਣੀਆਂ। ਥਣ ਵੇਖੋ, ਨੋਕ ਵਾਲਾ ਥਣ ਜੇ।
ਵੇਖੋ ਕਰਾਂ ਦੇ ਹੁਣ।
ਵੇਖੋ ਜੀ ਹੈ ਕਿ ਨਹੀਂ।
ਹਾਂ ਨਹੀਂ, ਤੋਰੋ ਤੋਰੋ ਜੀ, ਤੋਰੋ ਤੋਰੋ ਬਾਈ, ਅੱਤ ਆ ਕੇ ਅੱਤ ਝੋਟੀ ਆ।
ਮੈਂ ਤੋਰ ਤੋਰ ਮੱਠੀ ਮੱਠੀ ਜਿੱਥਾਂ ਵੇਖੋ ਥਣ ਦੀਆਂ ਕੁੜੇ ਪਾ ਪੀੜੀ ਵਾਂਗੂ ਪੂਰੇ ਪਾਵਿਆਂ ਵਾਂਗੂ ਕਿਤੇ ਗਿੜ ਗਿੜ ਕੇ।
ਹੂੰ,
ਇੱਧਰ ਇੱਧਰ ਸੰਦੀਪ ਜੀ, ਇੱਧਰ ਆਓ ਲਾਗੇ ਆਣ ਕੇ ਮੇਰਾ ਵੀਰ।
ਆਂਦ ਆਂਦ, ਇੱਕ ਮਿੰਟ ਇੱਕ ਮਿੰਟ ਆ।
ਆਹ ਆਹ ਵੇਖੋ ਵੀ ਕੀ ਥਾਂ ਲੱਗੀ ਆ।
ਨਹੀਂ ਠੀਕ ਹੈ ਭਾਜੀ, ਠੀਕ, ਤੋਰੋ, ਉੱਥੇ ਲੈ ਚਲੋ, ਉੱਥੇ ਲੈ ਚਲੋ ਗੋਰਾ ਦੀ।
ਆਹ ਤੋਰਦੇ ਤੋਰਦੇ
ਤਾਂ ਬਾਈ ਜੀ ਹੁਣ ਇਹਦੇ ਲੇਵਲ ਝੋਟੀਆਂ ਦੁੱਧ ਨਾਲ ਕਿਹਦੇ ਫਿਰ ਕਿਹੜੀਆਂ ਕਰਨਗੀਆਂ?
ਵੀਰ ਜੀ ਤੇਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਹੁਣ ਕੋਈ ਸੇਵਾ ਕਰੂਗਾ ਕੋਈ ਪੰਦਰਾਂ ਚੋਲੇ, ਕੋਈ ਚੌਦਾਂ ਚੋਲੇ, ਉਹ ਤੇ ਗਾੜੀ ਆਪਦੀ ਕਿਸੇ ਦੀ ਗੱਲ ਆ।
ਹਾਂਜੀ ਹਾਂ ਬਿਲਕੁਲ, ਆਪ ਦੀ ਆਪ ਦੀ ਹੈ ਜੀ। ਹਾਂਜੀ
ਕਿੰਨੇ ਦੀ ਦੇ ਦਈਏ? ਇੱਕ ਵੀਹ ਦੀ ਦੇ ਦਈਏ, ਪਚਾਨਵੇਂ ਹਜ਼ਾਰ ਰੁਪਏ ਦੇ ਦਾਂਗੇ ਜੀ।
ਛੋੜੀ ਚਲੋ ਚੁਰਾਨਵੇਂ ਦੀ, ਤਰਾਨਵੇਂ ਦੀ, ਚੱਲਣ ਤੋਂ ਕਰਾਂ ਦੀ।
ਹਜ਼ਾਰ ਰੁਪਈਆ ਹੋਰ ਛੱਡ ਦਾਂਗੇ, ਦੋ ਹੀ ਛੱਡ ਦਾਂਗੇ। ਆਹ ਹਾਂਜੀ, ਆ ਜੇ ਤਾਜੀ ਸੂਈ ਜੇ ਕੱਲ ਸਵੇਰ ਦੀ।
ਲਓ ਜੀ,
ਬੱਚੇ ਦੇ ਨਾੜੂ ਨਾਲ ਲੱਗਾ।
ਵਾਹ ਜੋਰਾ ਸਿੰਘ ਜੀ, ਅੰਦਰ ਸਿਰਾ ਖਰਾਬ ਹੈ ਝੋਟਿਆਂ ਸੀ।
ਸਿਰਾ ਮੈਂ ਤਾਂ ਦੱਸਾਂ ਰੇਟ ਵਾਲਾ ਵੀ ਸਿਰਾ ਕਰਾਵਾਂਗੇ ਸੰਦੀਪ ਵੀਰ, ਇਹ ਨਹੀਂ ਵੀ ਨਿਰਾਪਰਾ ਵੀ ਸਿਰਾ ਹੀ ਕਰਾਈ ਜਾਣਾ।
ਹਾਂ ਆਹੋ, ਤੇ ਰੇਟ ਤੇ ਹੋਣਾ ਬਿਲਕੁਲ ਜੀ।
ਹਾਂ ਵੇਖੋ ਕਾਲੀ ਸ਼ਾਹ ਤੂੰ ਅੱਗੀ ਐ ਹੈਗੀ ਕਿ ਨਹੀਂ?
ਹਾਂ ਲਓ ਜੀ, ਵੇਖੋ ਕਰਾਂ ਦੀ।
ਗੱਲ ਹੱਡੀ ਜੇ।
ਆਹ ਦੇਖੋ ਵੱਡੀ ਝੋਟੀ ਆ, ਨਰੋਈ ਨਾਲੇ ਪੂਰੀ ਝੋਟੀ, ਕੱਟਾ ਮਗਰ ਤੇ ਵੇਖੋ ਥਣ ਵੀ ਐਨ, ਉਹ ਕਹਿੰਦੇ ਸੁੰਬਾ ਥਣ, ਪੁਰਾਣਾ ਥਣ ਜਿਹੜਾ ਫਵਾਰ ਕਹਿੰਦੇ ਜੀ, ਉਹੀ ਆ।
ਹਾਂ ਕੱਟਾ ਮਗਰ ਜੇ। ਹਾਂਜੀ ਹਾਂਜੀ ਹਾਂਜੀ,
ਆ ਜਾਓ ਕਰ, ਆ ਜਾਓ,
ਇਹ ਨਾ ਬੜਾ ਕਰਦੀ। ਕੱਲ ਸਵੇਰ ਦੀ ਸੂਈ ਜੇ ਸੰਦੀਪ ਵੀਰ।
ਬਸ ਠੀਕ ਆ।
ਹਾਂਜੀ ਵੀਰ ਜੀ, ਬੋਲਾ ਇਹਦੇ ਕੋਲ ਹੋਊਗਾ ਦਸ ਹੋ ਜੇ, ਸਾਢੇ ਦਸ ਹੋ ਜੇ, ਜਿਹੜਾ ਤੋਲ ਕੇ ਤੁਹਾਨੂੰ ਵੀ ਪਤਾ ਦੋ ਦਿਨਾਂ ਦੀ ਤਾਂ ਇਹੋ ਕੁਝ ਹੀ ਹੋਣਾ।
ਹਾਂਜੀ ਫਿਰ
ਐਵੇਂ ਚੌਦਾਂ ਪੰਦਰਾਂ ਕਹਿ ਦਈਏ ਮੁੜ ਕੇ ਗੱਲ ਨਹੀਂ ਫੱਬਦੀ।
ਬਿਲਕੁਲ, ਨਹੀਂ ਨਹੀਂ ਬਿਲਕੁਲ ਬਿਲਕੁਲ ਜੀ,
ਹਾਂਜੀ, ਨਾੜੂ ਨਾਲ ਵਧੀਆ। ਕਿੰਨੇ ਦੀ ਵੇਚਦੀ ਹੈ ਸੰਦੀਪ ਵੀਰ?
ਜਾਂ ਤੋਂ ਜੈ ਜੀ ਜੀ
ਤੂੰ ਵੀ ਇੱਕ ਅੱਧੀ ਦਾ ਦਸ ਛੱਡ ਸਾਨੂੰ। ਹਾਂ ਬਾਨਵੇਂ ਦੀ ਦੇ ਦਈਏ
ਕਰ ਦਿਓ ਮਾਨਦਾਨ ਆਪੇ।
ਜਾਂ ਯਾਰ ਦੋ ਹੀ ਛੱਡ ਦਾਂਗੇ, ਨੱਬੇ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ, ਚਲੋ ਜਾਣ ਦੋ, ਠੀਕ ਆ।
ਹਾਂਜੀ, ਕੱਟਾ ਨਾ ਇਹ ਵੀ ਸੂਈ ਜੇ, ਤਾਜੀ ਸੂਈ ਜੇ, ਮਗਰ ਕੱਟੀ ਜੇ।
ਇਹ ਕੱਪੜਾ ਜੀ, ਇਹ ਵੀ ਸੂਈ ਆ, ਇਹ ਵੀ ਤਾਜੀ ਸੂਈ ਆ, ਕੱਟੀ ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ ਕਰਾਂ ਦੀ ਤਾਜੀ ਸੂਈ, ਕੱਟੀ ਮਗਰ, ਪਰ ਇਹ ਵੀ ਕਸ ਕਿਆ ਬਾਤ ਹੈ, ਝੋਟੀ ਵੱਡੀ।
ਇਹ ਤਿੰਨ ਦਿਨ ਹੋ ਗਏ ਜੇ ਸੂਈ ਨੂੰ ਇਹਨੂੰ।
ਵੱਡਾ ਕੱਦ ਦੇਖੋ, ਕੱਦ ਵਜਨ ਵੇਖੋ ਸੰਦੀਪ ਜੀ।
ਚੱਲਣ ਤੋਂ ਕਰਾਂ ਦੀ। ਨਹੀਂ, ਵੱਡੀ ਬਾਈ ਜੀ, ਵੱਡੀ ਆ।
ਹਾਂਜੀ, ਉਹ ਭਾਲ ਕਰ ਗਈ ਮੜੀ ਜੀ ਇੱਧਰਲੇ ਬੰਨੇ ਦੋਵਾਂ ਥਾਣਾ ਨੂੰ।
ਹੂੰ ਹੂੰ ਬਿਲਕੁਲ।
ਹਾਂਜੀ,
ਆਂ ਦੋ ਵੀਰੇ, ਆਂ ਦੋ, ਆ ਜਾਓ।
ਇਹ ਦੰਦੀ ਨਹੀਂ ਇਹਨੇ ਬਰਾਬਰ ਕੀਤੀ ਪੂਰੀ, ਦੰਦੀ ਨਹੀਂ ਅਜੇ ਪੂਰੀ ਬਰਾਬਰ ਕੀਤੀ, ਦੂਜਾ ਸੂਆ ਜੇ।
ਹਾਂਜੀ, ਠੀਕ ਆ, ਠੀਕ ਆ। ਕੱਦ ਹੀ ਬੜਾ ਝੋਟੀ ਦਾ ਜੀ। ਹਾਂਜੀ ਬਾਈ ਜੀ ਫਿਰ।
ਝੋਟੀ ਦਾ ਸੰਦੀਪ ਵੀਰ ਇੱਕ ਵੀਹ ਦੀ ਵੀ ਆ, ਤੇ ਤੁਹਾਨੂੰ ਮੈਂ ਪਹਿਲਾਂ ਵਜਨ ਕੀਤਾ ਵੀ ਮੁੱਲ ਉਹ ਕਰਨਾ ਵੀ ਜੋ ਅੱਤ ਕਰਾਉਣ ਵਾਲੀ ਗੱਲ ਕਰਨੀ।
ਹੂੰ ਹੂੰ ਆਤਾ ਆਤ ਕਰਨ ਵਾਲੇ।
ਹਾਂਜੀ, ਸਤਾਨਵੇਂ ਹਜ਼ਾਰ ਦੀ ਦੇ ਦਾਂਗੇ,
ਛੋੜ ਕਰ ਦੋ ਜਿੰਨੀ ਕਰਨੀ ਆ।
ਦੋ ਹੀ ਕਰ ਦਾਂਗੇ, ਪਚਾਨਵੇਂ ਦੀ ਦੇ ਦਾਂਗੇ।
ਜਾਣ ਦੋ ਪਚਾਨਵੇਂ, ਚਲੋ ਬਸ ਠੀਕ ਆ, ਜਾਣ ਦੋ।
ਹਾਂਜੀ, ਵੇਖ ਲਓ ਕਿੱਦਾਂ ਸੋਹਣੀ ਥਣ ਭਾਂਡੇ ਦੀ ਸਾਫ਼ ਆ, ਵੱਡੀਆਂ ਚ।
ਨਹੀਂ, ਠੀਕ ਠੀਕ ਹੈ ਬਾਈ ਜੀ, ਬਿਲਕੁਲ। ਵੱਡੀਆਂ ਝੋਟੀਆਂ ਜੀ। ਆਹ ਦੇਖੋ, ਆਹ ਵੇਖੋ ਗੱਬਣਾ ਆਵੇ ਲੈ ਵੇਖੋ।
ਹਾਂਜੀ ਹਾਂਜੀ, ਆਹ ਵੇਖੋ ਜੀ।
ਬਸ ਠੀਕ ਹੈ ਬਾਈ ਜੀ।
ਹਾਂਜੀ, ਆਹ ਤੇ ਚੋਣ ਬਹੁਤ ਜ਼ਿਆਦੇ ਆ, ਜਿੱਦਾਂ ਮਿੰਟੇ ਨੂੰ ਪੰਜ ਸੌ ਦਈਏ ਨਾ ਪੰਪ ਵਾਲੇ ਨੂੰ, ਆਖ ਦਿੰਦਾ ਹੋ ਵੀ ਗਿਆ ਅੱਜ ਤੇਲ, ਉਹ ਹਿਸਾਬ ਜੀ।
ਉਹ ਕੰਮ ਹੈ ਜੀ।
ਹਾਂਜੀ ਹਾਂਜੀ
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਬਸ ਠੀਕ ਆ।
ਹਾਂਜੀ, ਆਹ ਲੋਹੀ ਵੀ ਬਹੁਤ ਸਾਫ਼ ਜੇ ਥਣ ਭਾਂਡੇ ਦੀ, ਉਦਾਂ ਕਿਸੇ ਗੱਲੋਂ ਨਹੀਂ ਜੇ ਸੋਹਣੀ।
ਚਲੋ ਹੋਰ ਬਾਈ ਜੀ ਫਿਰ। ਹਾਂ, ਬਾਕੀ ਚਲੋ ਟੀਕਾ ਲੈ ਸਕਦੇ ਜੀ ਇੱਕ ਦੋ।
ਹਾਂਜੀ, ਰੇਟ ਹੈ ਇਸੇ ਕਰਕੇ ਅੱਜ ਜੈਨਵਨ ਪਾਏ ਆ।
ਹਾਂਜੀ
ਆਵੇ ਕੋਈ ਆਹ ਮੈਂ ਦੀ ਤਸੱਲੀ ਨਾਲ ਕਰਾਵਾਂਗੇ ਵੀ ਦੋ ਕਿਲੋਮੀਟਰ ਤੇ ਜਿੱਥੋਂ ਲਈ ਆ, ਜਾ ਕੇ ਪੁੱਛ ਕੇ ਫਿਰ ਸਾਨੂੰ ਆਣ ਕੇ ਮੈਂ ਖੜੇ।
ਹਾਂਜੀ, ਠੀਕ ਹੈ ਬਾਈ ਜੀ, ਠੀਕ।
ਇਹ ਨਹੀਂ ਵੀ ਬੱਚਾ ਮਰ ਗਿਆ ਤੇ ਕੋਈ ਆਖ ਦੂਗਾ ਤੋਕੜਿਆ ਜਾਂ ਕਿੱਦਾਂ ਵਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਚਲੋ ਨੰਬਰ ਜੀ ਫਿਰ ਬਾਈ ਜੀ।
ਹਾਂਜੀ, ਨੰਬਰ ਅਠਾਨਵੇਂ ਪੰਜ ਚੁਰੰਜਾ ਜ਼ੀਰੋ ਅਠਾਨਵੇਂ ਚੁਰਾਨਵੇਂ, ਨਾਂ ਜੋਧਾ, ਪਿੰਡ ਕੋਟਲਾ ਸਦਰ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਠੀਕ ਆ,
ਹਾਂਜੀ, ਸਤਿ ਸ੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ।